ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਅਤੇ ਤੁਸੀਂ ਦੇਖ ਰਹੇ ਹੋ ਉਹਦੇ ਪੰਜਾਬ ਚੈਨਲ। ਅੱਜ ਪੰਜਾਬ ਭਰ 'ਚ ਰੋਸ ਪ੍ਰਦਰਸ਼ਨ ਹੋਏ, ਰੈਲੀਆਂ ਨਿਕਲੀਆਂ, ਡੀਸੀ ਦਫ਼ਤਰਾਂ 'ਚ ਪਹੁੰਚ ਕੇ ਵੱਖ-ਵੱਖ ਜਥੇਬੰਦੀਆਂ ਨੇ ਮੰਗ ਪੱਤਰ ਦਿੱਤੇ। ਸਭ ਦੀ ਇੱਕੋ ਹੀ ਆਵਾਜ਼ ਸੀ ਕਿ ਅਕਾਲੀ ਦਲ ਵਾਰਸ ਦੇ ਪ੍ਰਧਾਨ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੂੰ ਰਿਹਾਅ ਕੀਤਾ ਜਾਵੇ, ਉਹਨਾਂ ਉੱਪਰ ਲਗਾਈ ਗਈ NSA ਨੂੰ ਰੱਦ ਕੀਤਾ ਜਾਵੇ, ਝੂਠੇ ਦੋਸ਼ਾਂ ਨੂੰ ਹਟਾਇਆ ਜਾਵੇ, ਨਿਰਦੋਸ਼ ਸਿੱਖਾਂ ਨੂੰ ਜੇਲ੍ਹਾਂ 'ਚ ਡੱਕਣ ਦਾ ਜਿਹੜਾ ਧੰਦਾ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਉਹਨੂੰ ਰੋਕਿਆ ਜਾਵੇ, ਠੱਲ ਪਾਈ ਜਾਵੇ। ਹਾਂਜੀ ਬਿਲਕੁਲ, ਅੱਜ ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਵੱਖ-ਵੱਖ ਪੰਜਾਬ ਦੇ ਥਾਵਾਂ ਤੇ ਨੌਜਵਾਨਾਂ ਨੇ ਇਕੱਤਰ ਹੋ ਕੇ ਵੱਖ-ਵੱਖ ਜਥੇਬੰਦੀਆਂ ਦੀ ਅਗਵਾਈ ਹੇਠ ਅੱਜ ਰੋਸ ਰੈਲੀਆਂ ਕੱਢੀਆਂ ਤੇ ਉਹਨਾਂ ਦੀ ਉਹੀ ਮੰਗ, ਇੱਕੋ ਹੀ ਮੰਗ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾਅ ਕਰੋ ਤੇ ਇਹ ਸਿਲਸਿਲਾ ਜਿਹੜਾ ਨਿਰਦੋਸ਼ ਸਿੱਖਾਂ ਤੇ ਜੇਲ੍ਹਾਂ 'ਚ ਡੱਕਣ ਦਾ ਇਹਨੂੰ ਬੰਦ ਕਰੋ। ਅੱਜ ਫਿਰੋਜ਼ਪੁਰ ਅੰਦਰ ਵੀ ਜਿਹੜਾ ਉਹ ਵੱਡੀ ਗਿਣਤੀ 'ਚ ਵੱਖ-ਵੱਖ ਜਥੇਬੰਦੀਆਂ ਇਕੱਤਰ ਹੋਈਆਂ। ਜਥੇਦਾਰ ਸਤਨਾਮ ਸਿੰਘ ਵੱਲੀਆਂ, ਭਾਈ ਲਖਬੀਰ ਸਿੰਘ ਮਹਾਲਮ ਆਦਿ ਸਿੱਖ ਸਟੂਡੈਂਟ ਫੈਡਰੇਸ਼ਨਾਂ, ਹੋਰ ਪੰਥਕ ਜਿਹੜੇ ਆਗੂ ਆ ਉਹ ਵੱਡੀ ਗਿਣਤੀ ਸੰਗਤਾਂ ਨੂੰ ਨਾਲ ਲੈ ਕੇ ਪਹੁੰਚੇ। ਡੀਸੀ ਦਫ਼ਤਰ ਪਹੁੰਚਣ ਸਮੇਂ ਉਹਨਾਂ ਨੇ ਭਾਰੀ ਨਾਅਰੇਬਾਜ਼ੀ ਕੀਤੀ। ਨਾਅਰੇਬਾਜ਼ੀ ਕਰਦੇ ਹੋਏ ਸਰਕਾਰ ਦੀਆਂ ਜਿੱਥੇ ਉਹ ਨਲਾਇਕੀਆਂ ਨੂੰ ਬਿਆਨ ਕਰ ਰਹੇ ਸੀ, ਉੱਥੇ ਨਿਰਦੋਸ਼ ਸਿੱਖਾਂ ਦੀ ਰਿਹਾਈ ਦੀ ਮੰਗ ਕਰ ਰਹੇ ਸੀ। ਡੀਸੀ ਦਫ਼ਤਰ ਪਹੁੰਚ ਕੇ ਉਹਨਾਂ ਨੇ ਵਧੀਕ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤਾ। ਆਓ ਸੁਣਦੇ ਹਾਂ ਇਹਨਾਂ ਆਗੂਆਂ ਨੇ ਕੀ ਮੰਗ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਤਾਈ ਤਰੀਕ ਜੋ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜੋ ਭਾਈ ਅੰਮ੍ਰਿਤਪਾਲ ਸਿੰਘ ਜੋ ਤੀਸਰੀ ਵਾਰ ਉਹਨਾਂ ਨੂੰ ਜੋ ਅੱਜ ਖਡੂਰ ਸਾਹਿਬ ਹਲਕਾ ਤੋਂ ਐਮਪੀ ਵੀ ਨੇ, ਉਹਨਾਂ ਤੇ ਤੀਸਰੀ ਵਾਰ ਜਿਹੜੀ NSA ਜਿਹੜੀ ਉਹ ਸਰਕਾਰ ਵੱਲੋਂ ਵਧਾਈ ਗਈ ਏ, ਉਸ ਦੇ ਵਿਰੋਧ ਦੇ ਵਿੱਚ ਜਿਹੜੀ ਅੱਜ ਸਿੱਖ ਸੰਗਤਾਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਜਿਹੜਾ ਜਿਹੜਾ ਅੱਜ ਆਵਾਜ਼ ਚੁੱਕੀ ਗਈ ਹੈ। ਅੱਜ ਅਸੀਂ ਡੀਸੀ ਦਫ਼ਤਰ ਜਿਹੜਾ ਪਹੁੰਚੇ ਆ, ਇਹ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਔਰ ਤੁਸੀਂ ਵੇਖ ਹੀ ਚੁੱਕੇ ਹੋ ਵੀ ਇਹ ਸੰਗਤਾਂ ਜਿਹੜੀਆਂ ਨੇ ਅੱਜ ਉਹ ਪੰਜਾਬ ਦੇ ਹਾਲਾਤਾਂ ਨੂੰ ਵੇਖ ਕੇ ਸਾਨੂੰ ਇਹ ਸੰਘਰਸ਼ ਵੱਲ ਤੁਰਨਾ ਪਿਆ। ਦੇਖੋ, ਅਸੀਂ ਬੜੀ ਵਾਰੀ ਵੇਖਿਆ, ਇੱਕ ਵਾਰੀ ਜਿਹੜੀ ਜਿਹੜੀ NSA ਲੱਗੀ ਤੇ ਚਲੋ ਲੋਕਾਂ ਨੇ ਕਿਹਾ ਵੀ ਚਲੋ ਇੱਕ ਸਾਲ ਏ, ਫਿਰ ਸਰਕਾਰ ਨੇ ਜਿਹੜੀਆਂ ਉਹ ਗਲਤ ਨੀਤੀਆਂ ਕਰਕੇ ਦੂਜੀ ਸਾਲ, ਉਹ ਹੈਰਾਨਗੀ ਦੀ ਗੱਲ ਆ ਵੀ ਜਿਹੜਾ ਤੀਸਰੀ ਵਾਰ ਜਿਹੜੀ NSA ਅੱਜ ਸਾਡੇ ਮੈਨੂੰ ਲੱਗਦਾ ਵੀ ਇੱਕ ਪਹਿਲੀ ਵਾਰ ਇਹ ਇਹ ਲੋਕਾਂ ਨੇ ਦੇਖਿਆ ਵੀ ਜਿਹੜੀਆਂ ਸਰਕਾਰ ਨੇ ਜਿਹੜਾ ਨਾਦਰਸ਼ਾਹੀ ਫਰਮਾਨ ਲਾਗੂ ਕੀਤਾ। ਤਾਂ ਅਸੀਂ ਬੇਨਤੀ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਵੱਲੋਂ, ਅੱਜ ਭਾਈ ਆਪਣੇ ਮਾਲੋ ਸਾਹਿਬ ਵੀ ਆਏ ਨੇ, ਬਾਬਾ ਸਤਨਾਮ ਸਿੰਘ ਵਰਲੀਆਂ ਵਾਲੇ ਉਹ ਵੀ ਅੱਜ ਆਏ ਨੇ, ਔਰ ਸਾਰੀ ਸੰਗਤ ਨੇ। ਦੇਖੋ, ਸਾਡੇ ਸਿੱਖਾਂ ਦੇ ਮਸਲੇ ਇੱਕ ਹੀ ਆ। ਤੇ ਮੈਂ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ, ਸਾਨੂੰ ਇੱਕ ਪਲੇਟਫਾਰਮ ਤੇ ਹੋ ਕੇ ਲੜਨਾ ਪਊਗਾ। ਜੋ ਸਾਡੇ ਮੰਗਾਂ ਇੱਕ ਨੇ, ਸਾਡੇ ਮਸਲੇ ਇੱਕ ਨੇ, ਤੇ ਫਿਰ ਅਸੀਂ ਅਲੱਗ-ਅਲੱਗ ਕਿਉਂ ਆ? ਅੱਜ ਦੀਆਂ ਸਰਕਾਰਾਂ ਸਾਨੂੰ ਸਾਡੇ 'ਚ ਵੰਡੀਆਂ ਪਾ ਕੇ ਕੁਝ ਸਾਡੇ ਹੀ ਵੀਰਾਂ ਨੂੰ ਜਿਹੜੇ ਗੁੰਮਰਾਹ ਕਰਕੇ ਉਹ ਸਾਡੇ ਵਿਰੁੱਧ ਬੁਲਾਇਆ ਜਾ ਰਿਹਾ ਤੇ ਸਾਨੂੰ ਆਪ ਦੇ ਵਿੱਚ ਜਿਹੜਾ ਉਹ ਤਕਰਾਰਬਾਰੀ ਪੈਦਾ ਕੀਤੀ ਜਾ ਰਹੀ ਹੈ। ਤਾਂ ਅਸੀਂ ਬੇ ਅਪੀਲ ਕਰਦੇ ਹਾਂ ਸਰਕਾਰ ਨੂੰ, ਇਹੋ ਜਿਹੀਆਂ ਕੁਝ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਤੇ ਅੱਜ ਸਮੇਂ ਦੀ ਲੋੜ ਨੂੰ ਵੇਖ ਕੇ, ਲੋਕਾਂ ਦੀ ਮੰਗ ਨੂੰ ਵੇਖਦੇ ਹੋਏ, ਜਿਹੜੇ ਲੋਕਾਂ ਦਾ ਜਿਹੜਾ ਆਗੂ ਹੈ ਉਹਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ। ਨਹੀਂ ਤਾਂ ਅੱਜ ਅਸੀਂ ਆਏ ਅੱਗੇ ਪਾਰਟੀ ਪਲੇਟਫਾਰਮ ਤੇ ਗੱਲ ਕਰਕੇ ਜਿਹੜੀਆਂ ਅੱਗੇ ਰੋਸ ਮੁਜ਼ਾਹਰੇ ਵੀ ਕੀਤੇ ਜਾਣ, ਔਰ ਜਿਹੜੇ ਸਾਡੇ ਜਿਹੜੇ ਲੀਡਰ ਨੇ ਜਿਹੜੇ ਅੱਜ ਇਹਨਾਂ ਦੇ ਜਿਹੜੇ ਇਹਨਾਂ ਦੇ ਬੂਹਿਆਂ ਦੇ ਅੱਗੇ ਵੀ ਜਿਹੜੇ ਧਰਨੇ ਲਾਏ ਜਾਣਗੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਲੋਕਾਂ ਦੇ ਹੱਕਾਂ ਨੂੰ ਵੇਖ ਕੇ, ਲੋਕਾਂ ਦੀ ਮੰਗ ਨੂੰ ਵੇਖਦੇ ਹੋਏ ਭਾਈ ਜਿਹੜੇ ਅੰਮ੍ਰਿਤਪਾਲ ਸਿੰਘ ਜੋ ਸਿੱਖਾਂ ਦਾ ਆਗੂ ਹੈ, ਜੋ ਅੱਜ ਇੱਕ ਮੌਜੂਦਾ ਐਮਪੀ ਵੀ ਹੈ, ਵੇਖੋ ਇਹ ਇਹਨਾਂ ਦੇ ਸੰਵਿਧਾਨ ਦੇ ਮੁਤਾਬਕ ਉਹ ਕਹਿੰਦੇ ਇਲੈਕਸ਼ਨ ਲੜ ਸਕਦਾ, ਤੇ ਲੋਕਾਂ ਨੇ ਇਹਨਾਂ ਦੇ ਮੁਤਾਬਕ ਹੀ ਸਰਕਾਰਾਂ ਨੂੰ ਸੋਚਿਆ ਵੀ ਠੀਕ ਹੈ, ਜੇ ਕਹਿੰਦੇ ਵੀ ਨਹੀਂ ਤੇ ਅਸੀਂ ਇਹਨਾਂ ਦੀ ਚੋਣ ਕੀਤੀ ਤੇ ਫਿਰ ਅਸੀਂ ਐਮਪੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਖਡੂਰ ਸਾਹਿਬ ਤੋਂ ਐਮਪੀ ਬਣਾਇਆ। ਤੇ ਅੱਜ ਵੇਖਿਓ ਕਿੱਡੀ ਹੈਰਾਨਗੀ ਵਾਲੀ ਗੱਲ ਹੈ, ਪੰਜਾਬ ਦੇ ਲੋਕਾਂ ਨੂੰ ਵੇਖਣਾ ਚਾਹੀਦਾ। ਇੱਕ ਬੰਨੇ ਜਿਹੜਾ ਜੰਮੂ ਕਸ਼ਮੀਰ ਤੋਂ ਜਿਹੜਾ ਡਾਕਟਰ ਰਸ਼ੀਦ ਜਿਹੜਾ ਉਹ ਕੋ ਇਲੈਕਸ਼ਨ ਲੜਿਆ, ਉਹਨੂੰ ਸਰਕਾਰ ਜਿਹੜੀ ਉਹ ਬਰਾਬਰ NSA ਜਿਹੜਾ ਅੱਗੇ, ਹਾਲਾਂਕਿ ਉਹ ਕਹਿੰਦੇ ਵੀ ਉਹਦੇ ਜੁਰਮ ਹੀ ਵੱਧ ਸਰਕਾਰ ਨੇ ਪਾਇਆ ਵਿਖਾਇਆ ਹੈ, ਤੇ ਮੈਨੂੰ ਉਹਨੂੰ ਜਿਹੜਾ ਸੈਸ਼ਨ ਦੇ ਵਿੱਚ ਉਹਨੂੰ ਸਮਾਂ ਦਿੱਤਾ ਗਿਆ, ਪਰੋਲ ਦੇ ਕੇ ਬੋਲ ਰਿਹਾ, ਪਰ ਜਿਹੜਾ ਸਿੱਖਾਂ ਦਾ ਆਗੂ ਹੈ ਉਹਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਅੱਜ ਜਿਹੜੀ ਕਿ NSA ਜਿਹੜੀ ਵਧਾਈ ਗਈ ਇਸੇ ਗੱਲ ਕਰਕੇ ਵੀ ਉਹਨਾਂ ਦੀ ਜਿਹੜੀ ਅੱਜ ਆ ਜਿਹੜਾ ਸਿੱਖਾਂ ਨੂੰ ਬੋਲਣ ਦਾ ਜਾਂ ਲੋਕਾਂ ਨੂੰ ਬੋਲਣ ਦਾ ਹੱਕ ਜਿਹੜਾ ਖੋਇਆ ਜਾ ਰਿਹਾ, ਤਾਂ ਸਰਕਾਰ ਨੂੰ ਇਸ ਗੱਲ ਤੋਂ ਜਿਹੜਾ ਹੈ ਬਾਜ਼ ਆਉਣਾ ਚਾਹੀਦਾ। ਲੋਕਾਂ ਦੀਆਂ ਜੇ ਉਹ ਲੋਕਤੰਤਰ ਨੂੰ ਮੰਨਦੇ ਆ ਤੇ ਅੱਜ ਡੈਮੋਕ੍ਰੇਸੀ ਨੂੰ ਮੰਨਦੇ ਹੋਏ ਉਹਨਾਂ ਨੂੰ ਬਾਹਰ ਜਿਹੜਾ ਹੈ ਉਹ ਜੇਲ੍ਹਾਂ ਤੋਂ ਕੱਢਣਾ ਚਾਹੀਦਾ। ਜਿਹੜੇ ਸਾਡੇ ਬੰਦੀ ਸਿੰਘ ਆ, ਜਿਹੜੇ ਸਜ਼ਾ ਭੁਗਤ ਚੁੱਕੇ ਨੇ, ਬੱਤੀ ਬੱਤੀ ਸਾਲ ਹੋ ਗਏ ਆ, ਪਰ ਉਹਨਾਂ ਨੂੰ ਜਿਹੜਾ ਰਿਹਾ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਸਰਕਾਰ ਨੂੰ ਅਪੀਲ ਹੈ ਔਰ ਜਥੇਬੰਦੀਆਂ ਨੂੰ ਅਪੀਲ ਹੈ ਵੀ ਸਾਨੂੰ ਇਕੱਠੇ ਹੋ ਕੇ ਜੋ ਪੰਜਾਬ ਦੇ ਮੁੱਦੇ ਆ, ਸਾਨੂੰ ਇੱਕ ਇੱਕ ਸਿਰ ਇਕੱਠੇ ਕਰਕੇ ਜਿਹੜੇ ਆ ਜੁੜ ਕੇ ਅਸੀਂ ਇਹ ਬੈਠ ਕੇ ਤੇ ਆਪਣੇ ਮਸਲੇ ਜਿਹੜੇ ਹੱਲ ਕਰੀਏ।
ਬਾਕੀ ਤੁਹਾਨੂੰ ਪਤਾ ਹੀ ਹੈ ਅੱਜ ਕੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਜਿੱਤੇ ਆ, ਦੋ ਲੱਖ ਵੋਟ ਤੇ ਜਿੱਤੇ ਆ, ਉਹਨਾਂ ਤੇ ਤੀਜੀ ਵਾਰ NSA ਲਗਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਅਸੀਂ ਸਾਰੇ ਜਿਹੜੇ ਸਾਰੀਆਂ ਪਾਰਟੀਆਂ, ਮਤਲਬ ਕਿ ਧਾਰਮਿਕ ਸੰਸਥਾਵਾਂ ਇਸ ਚੀਜ਼ ਦੀ ਇਸ ਮੰਗ ਕਰਨ ਵਾਸਤੇ ਆਏ ਆ ਕਿ ਉਹਨਾਂ ਨੂੰ ਜੇਲ੍ਹ ਚੋਂ ਰਿਹਾ ਕੀਤਾ ਜਾਵੇ, NSA ਹਟਾ ਦਿੱਤੀ ਜਾਵੇ, ਕਿਉਂਕਿ ਉਹਨਾਂ ਦਾ ਕੋਈ ਦੋਸ਼ ਨਹੀਂ, ਉਹਨਾਂ ਤੇ ਕੋਈ ਜੁਰਮ ਨਹੀਂ ਹੈਗਾ। ਇਹ ਝੂਠੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਉਹਨਾਂ ਤੇ ਕੋਈ ਵੀ ਉਹਨਾਂ ਕੋਈ ਕਿਸੇ ਕਿਸਮ ਦਾ ਕੋਈ ਜੁਰਮ ਨਹੀਂ ਕੀਤਾ,
ਪੰਜਾਬ ਸਰਕਾਰ ਨੇ ਜਿੰਨਾ ਦੋਸ਼ਾਂ ਤਹਿਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੱਕਿਆ ਸੀਗਾ, ਉਹ ਦ- ਜਿਹੜੇ ਦੋਸ਼ ਸੀਗੇ ਉਹ ਤੈਅ ਨਹੀਂ ਹੋਏ।
ਬਿਲਕੁਲ ਕੋਈ ਦੋਸ਼ ਤੈਅ ਨਹੀਂ ਹੋ ਸਕਿਆ ਅਜੇ ਤੱਕ ਇਹਨਾਂ ਕੋਲੋਂ, ਤੇ ਨਾ ਹੀ ਉਹਨਾਂ ਕੋਈ ਜੁਰਮ ਕੀਤਾ, ਦੋਸ਼ ਕੀਤਾ। ਵੇਖੋ, ਉਹਨੇ ਤਾਂ ਕੋਈ ਮਾੜਾ ਕੰਮ ਕੀਤਾ ਹੀ ਨਹੀਂ। ਨਸ਼ੇ ਛਡਾਏ ਆ ਤੇ ਅੰਮ੍ਰਿਤ ਛਕਾਇਆ, ਜਿਹੜੇ ਨਸ਼ੇ ਛਡਾ ਕੇ ਉਹਨਾਂ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਮਤਲਬ ਗੁਰੂ ਵਾਲੇ ਬਣਾਇਆ, ਉਹਨਾਂ ਨੇ ਕਿਹੜਾ ਮਾੜਾ ਕੰਮ ਕੀਤਾ? ਸਿਰਫ ਸਰਕਾਰਾਂ ਇਹੋ ਜਿਹੇ ਬੰਦੇ ਨੂੰ ਜਿਹੜਾ ਕੋਈ ਨਸ਼ੇ ਨੂੰ ਰੋਕਦਾ, ਉਹਨੂੰ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ ਆ, ਕਿਉਂਕਿ ਇਹ ਨਸ਼ੇ ਦੇ ਕਾਰੋਬਾਰ ਜਿਹੜੇ ਕਰਨ ਵਾਲੇ ਉਹ ਉਹਨਾਂ ਤੋਂ ਇਹ ਕਮਾਈ ਕਰਦੇ ਆ, ਇਸ ਕਰਕੇ ਇਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ।
ਹੋਰ ਆਪਣੇ ਸਾਹਮਣੇ ਹੀ ਆਪਾਂ ਨੂੰ ਪਤਾ ਉਹ ਜਿੰਨੇ ਵੀ ਉਹਦੇ ਬੰਦੇ ਨਾਲ ਆ, ਕਿਸੇ ਦਾ ਕੋਈ ਕਿਸੇ ਨੇ ਕਤਲ ਕੀਤਾ ਕੋਈ ਜਾਂ ਕੋਈ ਉਸ ਦਾ ਕੋਈ ਹੋਰ ਕਿਸੇ ਕਾਂਡ ਦੇ ਵਿੱਚ ਹੱਥ ਆ, ਕਿਸੇ ਕਿਸਮ ਦਾ ਵੀ ਕੋਈ ਦੋਸ਼ ਨਹੀਂ ਹੈਗਾ, ਨਜਾਇਜ਼ ਵਿੱਚ ਜੇਲ੍ਹਾਂ ਦੇ ਵਿੱਚ ਰੱਖੇ ਹੋਏ ਨੇ। ਅਸੀਂ ਇਹ ਮੰਗ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਨਸ਼- ਜਿਹੜੀ ਹੈਗੀ NSA ਖਤਮ ਕੀਤੀ ਜਾਵੇ। ਤੀਜੀ ਵਾਰ NSA ਲਾਈ, ਵੇਖੋ ਇੱਕ ਵਾਰ ਇੱਕ ਸਾਲ 'ਚ ਇੱਕ ਵਾਰ ਹੁੰਦੀ ਹੈ, ਇੱਕ ਵਾਰ ਇੱਕ ਵਾਰ ਲਾਈ, ਦੂਜੇ ਵਾਰ ਲਾਈ, ਹੁਣ ਤੀਜੀ ਵਾਰ ਲਾਤੀ ਹੈ। ਕਿਉਂਕਿ ਇੱਕ ਵਾਰ ਤੋਂ ਵੱਧ ਵੈਸੇ ਕੋਈ ਕੋਈ ਦੇਸ਼ ਧਰੋਹ ਦਾ ਤਾਂ ਉਹਨਾਂ ਕੰਮ ਤਾਂ ਕੀਤਾ ਨਹੀਂ, ਦੇਸ਼ ਧਰੋਹੀ ਉਹ ਤੋਂ ਕੰਮ ਕੀਤਾ ਹੀ ਨਹੀਂ ਹੈਗਾ। ਦੇਸ਼ ਧਰੋਹ ਵਾਲੇ ਦੇ NSA ਲੱਗਦੀ ਆ, ਉਹ ਵੀ ਨਜਾਇਜ਼ ਲਾਈ ਗਈ ਹੈ। ਉਸ ਤੋਂ ਬਾਅਦ ਕਤਲ ਦੇ ਪਰਚੇ ਕਰ ਦਿੱਤੇ ਗਏ ਆ। ਅੰਦਰ ਬੈਠਾ ਦੱਸੋ ਕਤਲ ਕਿਵੇਂ ਕਰ ਕਰ ਸਕਦਾ ਉਹ? ਨਾ ਤਾਂ ਉਸ ਦਾ ਕੋਈ ਥਰਡ ਪਰਸਨ ਉਹਦੀ ਕੋਈ ਮੁਲਾਕਾਤ ਕਰ ਸਕਦਾ, ਨਾ ਉਹਦੇ ਕੋਲ ਕੋਈ ਮੋਬਾਈਲ ਫੋਨ ਹੈਗਾ। ਦੱਸੋ ਉਹ ਕਿਹਦੇ ਨਾਲ ਗੱਲਬਾਤ ਕਰਕੇ ਤੇ ਕਿਵੇਂ ਕੰਮ ਕਰਵਾ ਸਕਦਾ? ਇਹ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਝੂਠੀਆਂ ਜਿਹੜੀਆਂ ਹੈਗੇ ਆ ਪ੍ਰੋਪੋਗੰਡੇ ਕਰਕੇ ਉਹਨਾਂ ਦੇ ਪਰਚੇ ਕੀਤੇ ਜਾ ਰਹੇ ਆ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦਿੰਦੇ। ਇਸੇ ਕਰਕੇ ਵੀ ਜੇ ਜੇਲ੍ਹ ਤੋਂ ਬਾਹਰ ਆ ਗਿਆ, ਉਹ ਲੋਕਾਂ ਨੂੰ ਨਸ਼ੇ ਛਡਾਊਗਾ, ਲੋਕਾਂ ਨੂੰ ਅੰਮ੍ਰਿਤ ਛਕਾਊਗਾ, ਮਤਲਬ ਕਿ ਸਿੱਖੀ ਦਾ ਪ੍ਰਚਾਰ ਕਰੂਗਾ। ਇਹ ਜੋ ਸਰਕਾਰਾਂ ਨੂੰ ਇਹ ਚੰਗਾ ਨਹੀਂ ਲੱਗਦਾ, ਭਾਵੇਂ ਉਹ ਪੰਜਾਬ ਸਰਕਾਰ ਆ, ਭਾਵੇਂ ਉਹ ਸੈਂਟਰ ਸਰਕਾਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਜਥੇਬੰਦੀ ਜਿਹੜੇ ਮੁਖੀ ਨੇ ਤੇ ਖਡੂਰ ਸਾਹਿਬ ਹਲਕੇ ਦੇ ਐਮਪੀ ਵੀ ਨੇ, ਤੇ ਜਿਹੜੇ ਸਾਡੇ ਬਾਕੀ ਬੰਦੀ ਸਿੰਘ ਬੱਤੀ ਬੱਤੀ ਸਾਲ ਉਮਰ ਕੈਦਾਂ ਕੱਟ ਕੇ, ਤੇਤੀ ਤੇਤੀ ਸਾਲ ਜੇਲ੍ਹਾਂ 'ਚ ਕੱਟ ਕੇ, ਤੇ ਇੱਥੋਂ ਦੀ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੇ ਸਰਕਾਰ ਮਿਲੀ ਭੁਗਤ ਕਰਕੇ ਉਹਨਾਂ ਸਿੰਘਾਂ ਨੂੰ ਰਿਹਾਅ ਨਹੀਂ ਕਰ ਰਹੀ। ਤੇ ਦੂਸਰੀ ਗੱਲ, ਕਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਝੂਠੀ NSA ਲਾ ਕੇ, ਝੂਠੀ ਕਹਾਣੀ ਬਣਾ ਕੇ ਤਿੰਨ ਸਾਲ ਤੋਂ ਉਹਨਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਫਿਰ ਵਾਰ-ਵਾਰ ਪੰਜਾਬ ਸਰਕਾਰ ਮੀਟਿੰਗਾਂ ਕਰਕੇ, ਸੈਂਟਰ ਨੇ ਮਿਲੀ ਭੁਗਤ ਕਰਕੇ ਤੇ ਉਹਨਾਂ ਦੇ NSA ਵਧਾ ਦਿੰਦੀ ਆ। ਤੇ ਕਿਸੇ ਵੀ ਸੰਵਿਧਾਨ, ਕਿਸੇ ਵੀ ਕਾਨੂੰਨ 'ਤੇ ਗੱਲ ਲਿਖੀ ਹੋਈ, ਕਿਸੇ ਬੰਦੇ ਨੂੰ ਬਿਨਾਂ ਮਤਲਬ ਤੋਂ ਤਿੰਨ ਸਾਲ ਤੋਂ ਵੱਧ ਸਮਾਂ ਜੇਲ੍ਹ 'ਚ ਰੱਖਿਆ ਜਾਵੇ, ਉਹ ਵੀ ਇੱਕ ਚੁਣਿਆ ਹੋਇਆ ਪਬਲਿਕ ਦਾ ਨੁਮਾਇੰਦਾ ਹੋਵੇ, ਐਮਪੀ ਹੋਵੇ, ਜਿੱਤਿਆ ਹੋਇਆ, ਚਾਰ ਲੱਖ ਵੱਧ ਵੋਟ ਤੋਂ ਜਿੱਤਿਆ, ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਜਿਤਾਇਆ ਏ, ਉਹਦੇ ਹੱਕ 'ਚ ਪਬਲਿਕ ਨੇ ਫਤਵਾ ਦਿੱਤਾ ਏ। ਇੱਕ ਚੁਣਿਆ ਹੋਇਆ ਪਬਲਿਕ ਦਾ ਨੁਮਾਇੰਦਾ ਤਿੰਨ ਤਿੰਨ ਸਾਲ ਜੇਲ੍ਹ ਦੇ ਵਿੱਚ ਬੰਦ ਰਹੇ ਬਿਨਾਂ ਕੇਸਾਂ ਤੋਂ ਹੀ, ਤੇ ਆਮ ਪਬਲਿਕ ਦਾ ਕੀ ਹੋਵੇਗਾ ਦੇਸ਼ 'ਚ? ਇਸ ਕਰਕੇ ਸਾਰੇ ਅੱਜ ਇਲਾਕੇ ਦੇ ਮੋਹਤਬਰ ਆਦਮੀ ਵੱਖ-ਵੱਖ ਜਥੇਬੰਦੀਆਂ ਦੇ ਚਾਰ ਚਾਰ ਪੰਜ ਪੰਜ ਦਸ ਸਿੰਘ ਆਏ ਨੇ ਤੇ ਇੱਥੇ ਪੰਜਾਬ ਸਰਕਾਰ ਨੂੰ ਹੋਰ ਸੈਂਟਰ ਸਰਕਾਰ ਨੂੰ ਇੱਕ ਮੰਗ ਪੱਤਰ ਹੀ ਚੈਲੰਜ ਕੀਤਾ ਹੈ। ਜੇ ਤਾਂ ਬੰਦੀ ਸਿੰਘ ਰਿਹਾਅ ਕਰ ਦਿਓ, ਭਾਈ ਅੰਮ੍ਰਿਤਪਾਲ ਸਿੰਘ ਦੀ NSA ਖਤਮ ਕਰਕੇ ਬਿਨਾਂ ਸ਼ਰਤ ਨੂੰ ਰਿਹਾਅ ਕਰੋ, ਤੇ ਕਿਹੜੇ ਬਾਕੀ ਵੀ ਨਾਲ ਦੇ ਪੈਂਤੀ ਛੱਤੀ ਸਿੰਘ ਬੰਦ ਕੀਤੇ ਨੇ ਵੱਖ-ਵੱਖ ਜੇਲ੍ਹਾਂ 'ਚ, ਉਹ ਵੀ ਰਿਹਾਅ ਕਰਨ। ਨਹੀਂ ਤਾਂ ਕੱਲ੍ਹ ਨੂੰ ਪੰਜਾਬ ਦੀ ਜਨਤਾ ਤੇ ਸਿੱਖ ਨੌਜਵਾਨ ਘਰੇ ਟਿਕ ਕੇ ਨਹੀਂ ਬੈਠਣਗੇ। ਕੱਲ੍ਹ ਨੂੰ ਜੇ ਕੋਈ ਲਹਿਰ ਸ਼ੁਰੂ ਹੁੰਦੀ ਹੈ ਪੰਜਾਬ 'ਚ, ਮਾਰਚ ਨਿਕਲਣਗੇ, ਉਹਦੀ ਜ਼ਿੰਮੇਵਾਰੀ ਇਹਨਾਂ ਨੌਜਵਾਨਾਂ ਦੀ, ਇਹਨਾਂ ਜਥੇਬੰਦੀ ਨਹੀਂ ਹੋਊਗੀ, ਪੰਜਾਬ ਸਰਕਾਰ ਦੀ ਹੋਊਗੀ, ਸੈਂਟਰ ਸਰਕਾਰ ਦੀ ਹੋਊਗੀ। ਤੇ ਅੱਗੇ ਵੀ ਨਿਕਲੇ ਸੀ, ਆਪਣੇ ਮਾਰਚ ਨਿਕਲੇ ਸੀ ਤੇ ਪੰਜਾਬ ਸਰਕਾਰ ਨੂੰ ਹੱਥਾਂ ਦੀ ਪੈ ਗਈ ਤੇ ਉਹਨੂੰ ਝੂਠਾ ਪਰਚਾ ਕਰਕੇ ਉਹਨੂੰ ਜੇਲ੍ਹ 'ਚ ਡੱਕਿਆ ਹੋਇਆ ਹੈ। ਇਹ ਕਦੇ ਵੀ ਅਸੀਂ ਪੰਜਾਬ ਦੇ ਲੋਕ, ਪੰਜਾਬੀ ਲੋਕ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇੱਥੇ ਅਬਦਾਲੀ ਨੂੰ ਟਿਕਣ ਦਿੱਤਾ, ਨਾਦਰ ਸ਼ਾਹ ਨੂੰ ਟਿਕਣ ਦਿੱਤਾ, ਹੋਰ ਵੀ ਬੜੇ ਚੜ੍ਹ ਕੇ ਆਏ, ਅਸੀਂ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਪੰਜਾਬ ਸਰਕਾਰ ਕੇ ਸਾਡੀਆਂ ਵੋਟਾਂ ਨਾਲ ਬਣੀ, ਸਾਨੂੰ ਵੀ ਅੱਜ ਆਨਾ ਕੱਢੇ ਤੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਅੱਜ ਇੱਕ ਸਰਕਾਰ ਨੂੰ ਮੰਗ ਪੱਤਰ ਰਾਹੀਂ ਬੇਨਤੀ ਕਰਨ ਆਏ ਹਾਂ ਸਾਰੇ ਕਿ ਨਾ ਰਿਹਾਅ ਕੀਤੇ ਤੇ ਫਿਰ ਅਗਲਾ ਕੌਮ ਸਾਰੀ ਮੀਟਿੰਗ ਕਰਕੇ, ਸਾਰੀ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਵਿਚਾਰ ਕਰਕੇ ਵੱਡੇ ਤਿੱਖੇ ਸੰਘਰਸ਼ ਦਾ ਐਲਾਨ ਕਰਨਗੀਆਂ। ਉਹਦੇ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ ਤੇ ਪੰਜਾਬ ਦੇ ਸਿਵਲ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ, ਸੈਂਟਰ ਸਰਕਾਰ ਦੀ ਹੋਵੇਗੀ।
ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਾਈ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਵੱਲੋਂ ਮੈਮੋਰੰਡਮ ਦੇਣ ਦੀ ਜਿਹੜੀ ਕਾਲ ਸੀ, ਉਹਦੇ ਮੁਤਾਬਕ ਫਿਰੋਜ਼ਪੁਰ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਗਿਆ। ਬਹੁਤ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਇੱਥੇ ਆਣ ਕੇ ਸ਼ਮੂਲੀਅਤ ਕੀਤੀ ਹੈ। ਕੰਮ ਦਾ ਸਮਾਂ ਸੀ, ਗਰਮੀ ਦਾ ਸਮਾਂ ਸੀ। ਸੋ ਇਹ ਜਿਹੜੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਰਕਾਰ ਜਿਹੜੀ ਆਈ ਸੀ ਨਾ, ਬੜੇ ਦੁੱਖਾਂ ਭਰੇ ਮਾਹੌਲ ਦੇ ਵਿੱਚੋਂ ਲੋਕਾਂ ਨੂੰ ਆਸ ਸੀ ਕਿ ਸਾਡੀ ਬੇਅਦਬੀ ਦਾ ਮਸਲਾ ਹੱਲ ਹੋਊਗਾ ਤੇ ਸਾਡਾ ਨਸ਼ਿਆਂ ਦਾ ਮਸਲਾ ਹੱਲ ਹੋਊਗਾ। ਅੱਜ ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਜੇ ਭਗਵੰਤ ਮਾਨ ਦਾ ਕੋਈ ਡੀਐਨਏ ਟੈਸਟ ਕਰਾ ਲੇ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਹੀ ਇਸ ਦਲਦਲ 'ਚ ਖੁਦ ਫਸਿਆ ਹੋਇਆ, ਜਿਹੜਾ ਆਪ ਕਹਿ ਰਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਆਪ ਫਸੇ ਹੋਏ ਨੇ। ਹਾਂਜੀ। ਦੂਜੇ ਨੰਬਰ ਤੇ ਬੇਅਦਬੀ ਦਾ ਮਸਲਾ ਜਿਉਂ ਦਾ ਤਿਉਂ ਹੈ, ਦੋਸ਼ੀ ਜਿਹੜੇ ਨੇ ਉਹ ਦੰਦ ਲਾਉਂਦੇ ਫਿਰਦੇ ਨੇ। ਕੋਈ ਵੀ ਮਸਲਾ ਇੱਥੇ ਪੰਜਾਬ ਦੇ ਵਿੱਚ ਹੱਲ ਨਹੀਂ ਹੋਇਆ, ਕੋਈ ਲਾਅ ਐਂਡ ਆਰਡਰ ਦੀ ਇੱਥੇ ਕੰਟਰੋਲ ਨਹੀਂ ਹੈ। ਤੁਸੀਂ ਵੇਖੋ, ਦਿਨ ਦਿਹਾੜੇ ਗੋਲੀਆਂ ਮਾਰ ਕੇ ਪੱਟੀ ਦੇ ਦੁੱਬਲੀ ਏਰੀਏ ਪਿੰਡ ਦੇ ਵਿੱਚ ਕਤਲ ਕੀਤਾ ਗਿਆ, ਅੱਜ ਤੱਕ ਕਾਤਲ ਜਿਹੜੇ ਨੇ ਉਹ ਸਾਹਮਣੇ ਨਹੀਂ ਆਏ। ਤੇ ਸਾਡੇ ਜਿਹੜੇ ਸਿੰਘ ਨੇ ਜਿਨ੍ਹਾਂ ਦੇ ਕੋਈ ਵੀ ਕੇਸ ਨਹੀਂ, ਕਿਸੇ ਪ੍ਰਕਾਰ ਦਾ ਵੀ ਉਹਨਾਂ ਦੀ ਲੌਰਲੈਸ ਨਹੀਂ, ਅੱਜ ਸਰਕਾਰ ਨੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ, ਜਿਹਦੀ ਫੋਟੋ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਆ, ਉਹਨਾਂ ਨੂੰ ਚੁੱਕ ਚੁੱਕ ਕੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਪਰੇਸ਼ਾਨ ਕਰ ਰਹੇ ਨੇ ਤੇ ਨੌਜਵਾਨਾਂ ਨੂੰ ਮਤਲਬ ਇੱਕ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ। ਮੰਗ ਤਾਂ ਇਹ ਆ ਇੱਥੋਂ ਦੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕ ਨੇ, ਤੁਸੀਂ ਉਹਨਾਂ ਨੂੰ ਕਿਹਾ ਅੰਮ੍ਰਿਤਪਾਲ ਅੱਤਵਾਦੀ ਹੈ, ਵੱਖਵਾਦੀ ਹੈ, ਦੇਸ਼ ਧਰੋਹੀ ਹੈ, ਪਰ ਲੋਕਾਂ ਨੇ ਉਹਨੂੰ ਚੁਣਿਆ। ਜਿਹੜੇ ਲੋਕਾਂ ਨੇ ਚਾਰ ਸਾਢੇ ਚਾਰ ਲੱਖ ਵੋਟ ਪਾਈ ਹੈ, ਕੀ ਉਹਨਾਂ ਦਾ ਐਮਪੀ ਉਹਨਾਂ ਦੇ ਵਿੱਚ ਆ ਨਹੀਂ ਸਕਦਾ? ਕੀ ਉਹਨਾਂ ਦਾ ਐਮਪੀ ਉਹਨਾਂ ਦੇ ਆਣ ਕੇ ਦੁੱਖ ਸੁੱਖ ਦੇ ਵਿੱਚ ਭਾਗੀਦਾਰ ਨਹੀਂ ਹੋ ਸਕਦਾ? ਇਹ ਸਾਡੇ ਐਮਪੀ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਸ ਮੇਰਾ ਹਲਕਾ ਜੀਰਾ ਹੈ ਤੇ ਸਾਡਾ ਜਿਹੜਾ ਵਿਕਾਸ ਦਾ ਕਾਰਜ ਉਹ ਸਾਰਾ ਰੁਕਿਆ ਪਿਆ। ਸਾਡੇ ਉੱਥੇ ਕੋਈ ਵੀ ਬੰਦਾ ਜਿਹੜਾ ਕਿ ਪ੍ਰਸ਼ਾਸਨ ਨਾਲ ਦੀ ਕੋਈ ਚੀਜ਼ ਹੀ ਨਹੀਂ, ਨਸ਼ਾ ਜਿਉਂ ਦਾ ਤਿਉਂ ਵਿਕ ਰਿਹਾ। ਸੈਮੀਨਾਰ, ਵੱਡੇ ਵੱਡੀਆਂ ਕਾਨਫਰੰਸਾਂ ਹੋ ਰਹੀਆਂ ਜੀ ਯੁੱਧ ਨਸ਼ੇ ਵਿਰੁੱਧ, ਸਿਰਫ ਵਿਖਾਵਾ। ਕੋਈ ਵੀ ਬੰਦਾ ਇਹਨਾਂ ਨੇ ਜਿਹੜਾ ਨਸ਼ੇ ਦਾ ਕਾਰੋਬਾਰੀ ਹੈ ਉਹ ਇੱਕ ਵੀ ਨਹੀਂ ਫੜਿਆ। ਅੱਜ ਦੀ ਲੋਕਾਂ ਦੀ ਇਹ ਮੰਗ ਹੈ ਕਿ ਅੰਮ੍ਰਿਤਪਾਲ ਨੂੰ ਜਲਦੀ ਤੋਂ ਜਲਦੀ ਰਿਹਾਅ ਕੀਤਾ ਜਾਵੇ, ਜਿਹੜੇ ਬੰਦੀ ਸਿੰਘ ਨੇ ਉਹ ਵੀ ਰਿਹਾਅ ਕੀਤੇ ਜਾਣ, ਤੇ ਜੇ ਇਹ ਨਹੀਂ ਹੁੰਦਾ ਫਿਰ ਸਾਰੀਆਂ ਸਮੂਹ ਜਥੇਬੰਦੀਆਂ ਇੱਕ ਕਾਲ ਦੇਣਗੀਆਂ। ਉਹ ਜਿਹੜੀ ਕਾਲ ਹੋਏਗੀ, ਉਹ ਪੰਜਾਬ ਬੰਦ ਦੀ ਵੀ ਹੋ ਸਕਦੀ ਹੈ, ਉਹ ਕਾਲ ਜਿਹੜੀ ਹੈ ਚੱਕਾ ਜਾਮ ਕਰਨ ਦੀ ਵੀ ਹੋ ਸਕਦੀ ਹੈ। ਉਹ ਕਾਲ ਜਿਹੜੀ ਹੈ ਉਹ ਸਾਰੇ ਨਾਲ ਇੱਕ ਮੁੱਠ ਹੋ ਕੇ ਉਹਦਾ ਫੈਸਲਾ ਦਿੱਤਾ ਜਾਵੇਗਾ। ਜੋ ਹਾਈਕਮਾਨ ਹੁਕਮ ਕਰੇਗੀ, ਉਹਦੇ ਤੇ ਅਸੀਂ ਸਾਰੇ ਫੁੱਲ ਚੜਾਵਾਂਗੇ। ਸੋ ਸਾਡੀ ਇਹ ਬੇਨਤੀ ਹੈ ਕਿ ਜੋ ਅੰਮ੍ਰਿਤਪਾਲ ਨਾਲ NSA ਲਾਈ ਹੈ, ਬਿਲਕੁਲ ਗਲਤ ਲਾਈ ਹੈ, ਇੱਕ ਵੀ ਕੇਸ ਨਹੀਂ ਉੱਤੇ।
ਕੀ ਵਜ੍ਹਾ ਹੈਗੀ ਹੈ ਵੀ ਤੀਜੀ ਵਾਰੀ NSA 'ਚ ਵਾਧਾ ਕੀਤਾ ਗਿਆ ਹੈ?
ਇਹ ਦਰਅਸਲ ਇਹ ਆ ਕਿ ਜਿਹੜੇ ਅਸੀਂ ਸਿੱਖ ਕੌਮ ਆ ਨਾ, ਅਸੀਂ ਮੰਨੀਏ ਜਾਂ ਨਾ ਮੰਨੀਏ, ਪਰ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਹੀ ਜਾ ਰਿਹਾ। ਸਾਡਾ ਐਮਪੀ ਜਿੱਤਿਆ, ਉਹਨੂੰ ਰਿਹਾਈ ਨਹੀਂ, ਤੇ ਜਿਹੜੇ ਬਲਾਤਕਾਰੀ ਨੇ ਉਹਨਾਂ ਉਹ ਪੈਰੋਲਾਂ ਤੇ ਆ ਰਹੇ ਨੇ। ਇਹ ਤੁਸੀਂ ਆਪ ਹੀ ਸਮਝੋ ਨਾ, ਜਿਨ੍ਹਾਂ ਨੇ ਮੇਰੇ ਖਿਆਲ ਕੋਈ ਕਿਸੇ ਦੇ ਰਾਮ ਰਹੀਮ ਕਿਸੇ ਤੋਂ ਛੁਪਿਆ ਛਪਾਇਆ ਹੀ ਨਹੀਂ ਹੈ ਕਿ ਉਹਨੇ ਕਿੰਨੇ ਬਲਾਤਕਾਰ ਕੀਤੇ ਨੇ, ਕਿੰਨੇ ਕਤਲ ਕੀਤੇ ਨੇ, ਪਰ ਉਹ ਫਿਰ ਵੀ ਉਹਨੂੰ ਪੈਰੋਲ ਮਿਲ ਰਹੀ ਹੈ ਤੇ ਉਹ ਉਹ ਆ ਰਿਹਾ ਔਰ ਸਿਕਿਉਰਿਟੀ ਦੇ ਨਾਲ ਆ।
ਸੁਣਿਆ ਹੈ ਕਿ ਵੱਖ-ਵੱਖ ਆਗੂ ਕਿਸ ਤਰ੍ਹਾਂ ਸਰਕਾਰ ਦੀਆਂ ਵਧੀਕੀਆਂ ਦਾ ਪਰਦਾ ਫਾਸ਼ ਕਰ ਰਹੇ ਆ ਅਤੇ ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਲੋਕਾਂ ਦੇ ਹਰਮਨ ਪਿਆਰੇ ਆਗੂ, ਸਿੱਖਾਂ ਦੀ ਪੰਥ ਦੀ ਆਵਾਜ਼ ਬੁਲੰਦ ਕਰਨ ਵਾਲੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾਅ ਕਰੋ, ਉਹਨਾਂ ਉੱਪਰ ਲਗਾਈ ਗਈ ਨਿਰਦੋਸ਼ਾਂ ਉੱਪਰ ਲਗਾਈ ਗਈ NSA ਨੂੰ ਰੱਦ ਕਰੋ। ਉਹਨਾਂ ਕਿਹਾ ਕਿ ਨਿਰਦੋਸ਼ ਸਿੱਖਾਂ ਨੂੰ ਜੇਲ੍ਹਾਂ 'ਚ ਡੱਕਣ ਵਾਲਾ ਕੰਮ ਬੰਦ ਕਰੋ। ਉਹ ਸਿੱਖ ਹੀ ਹੈਗੇ ਆ ਜਿਹੜੇ ਪੰਜਾਬ ਨੂੰ ਨਹੀਂ, ਪੂਰੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਵੱਧ ਤੋਂ ਵੱਧ ਕੁਰਬਾਨੀਆਂ ਦੇਣ ਵਾਲੀ ਕੌਮ ਸਿੱਖ, ਉਹਨਾਂ ਨੂੰ ਧੱਕੇਸ਼ਾਹੀਆਂ ਦਾ ਸ਼ਿਕਾਰ ਨਾ ਬਣਾਇਆ ਜਾਵੇ। ਹੁਣ ਦੇਖਦੇ ਇਹ ਹੈ ਕਿ ਪੰਜਾਬ ਭਰ 'ਚ ਨਿਕਲੀਆਂ ਰੈਲੀਆਂ, ਹੋਏ ਜਲਸਿਆਂ, ਦਿੱਤੇ ਗਏ ਮੰਗ ਪੱਤਰਾਂ ਦਾ ਕਿੰਨਾ ਕੁ ਅਸਰ ਹੁੰਦਾ ਤੇ ਕਦੋਂ ਹੁੰਦਾ ਹੈ, ਕਦੋਂ ਭਾਈ ਅੰਮ੍ਰਿਤਪਾਲ ਸਿੰਘ ਰਿਹਾਅ ਹੁੰਦੇ ਆ ਜਾਂ ਫਿਰ ਇਹਨਾਂ ਸਿੰਘਾਂ ਨੂੰ ਲਗਾਤਾਰ ਇਹ ਰੋਸ ਪ੍ਰਦਰਸ਼ਨ ਜਾਰੀ ਰੱਖਣੇ ਪੈਣਗੇ। ਤੁਸੀਂ ਦੇਖਦੇ ਰਹੋ The Ferozepur Live channel. ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ। ਸਤਿ ਸ਼੍ਰੀ ਅਕਾਲ।